ਭਾਰ ਘਟਾਉਣਾ ਜਿਹੜਾ ਬਹੁਤ ਸੌਖਾ ਵਾ, ਪਰ ਤੁਸੀਂ ਕਿਵੇਂ ਘਟਾ ਸਕਦੇ ਹੋ? ਆਪਣਾ ਭਾਰ ਘਟਾਉਣ ਦੇ ਵਿੱਚ ਤੁਸੀਂ ਸਫਲ ਹੋ ਜਾਓਗੇ। ਮੈਂ ਭਾਰ ਆ ਜਿਹੜਾ ਮੈਂ ਘਟਾਉਣਾ ਹੀ ਘਟਾਉਣਾ, ਮੈਂ ਕੱਲ ਤੋਂ ਹੀ ਸ਼ੁਰੂ ਕਰੂੰਗਾ। 10 ਕਿਲੋ ਭਾਰ ਘਟ ਗਿਆ 2 ਮਹੀਨੇ ਦੇ ਵਿੱਚ। 40-40 ਕਿਲੋ ਭਾਰ ਉਹਨਾਂ ਨੇ ਜ਼ਿਆਦਾ ਚੱਕਿਆ ਹੋਇਆ ਵਾ। ਤੁਹਾਡਾ ਭਾਰ 100 ਕਿਲੋ ਆ, ਤੁਸੀਂ ਆਪਣਾ ਭਾਰ ਜਿਹੜਾ ਉਹ 65 ਕਿਲੋ ਕਰਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੀ ਅੱਜ ਦੀ ਵੀਡੀਓ ਵਾ ਨਾ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਤਲਬ ਕੋਈ ਰੈਮੇਡੀ ਨਹੀਂ ਦੱਸਾਂਗਾ, ਕੋਈ diet ਪਲਾਨ ਵਗੈਰਾ ਉਹ ਨਹੀਂ ਦੱਸਾਂਗਾ। ਸਿਰਫ ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜਾ ਭਾਰ ਆ, ਭਾਰ ਘਟਾਉਣਾ ਬਹੁਤ ਸੌਖਾ ਵਾ, ਪਰ ਕਿਵੇਂ? ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਆ, ਫੋਨ ਕਰਕੇ ਵੀ ਪੁੱਛਦੇ ਆ, ਉਹ ਕਹਿੰਦੇ ਵੀਰ ਜੀ ਸਾਡੇ ਤੋਂ ਨਹੀਂ ਹੋ ਸਕਦਾ, ਅਸੀਂ ਭਾਰ ਨਹੀਂ ਘਟਾ ਸਕਦੇ ਕਿ ਅਸੀਂ ਬਹੁਤ ਸਾਰੀ ਜਿਹੜੀ ਕੋਸ਼ਿਸ਼ ਆ ਉਹ ਕਰਕੇ ਦੇਖ ਲਈ ਆ, ਪਰ ਅਸੀਂ ਸਫਲ ਨਹੀਂ ਹੋ ਪਾਈ, ਹਨਾ। ਪਰ ਸਾਡਾ ਭਾਰ ਜਿਹੜਾ ਉਹ ਨਹੀਂ ਘਟਿਆ ਹੈਗਾ, ਪਰ ਸਾਡਾ ਭਾਰ ਜਿਹੜਾ ਅੱਗੇ ਨਾਲੋਂ ਵੱਧ ਗਿਆ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਤਲਬ ਇੱਕ ਹਿਸਾਬ ਦਾ ਤੁਹਾਨੂੰ ਮੋਟੀਵੇਟ ਹੀ ਕਰਾਂਗਾ ਵੀ ਭਾਰ ਘਟਾਉਣਾ ਜਿਹੜਾ ਬਹੁਤ ਸੌਖਾ ਵਾ, ਪਰ ਤੁਸੀਂ ਕਿਵੇਂ ਘਟਾ ਸਕਦੇ ਹੋ, ਹਨਾ। ਸੋ ਅਗਰ ਤੁਸੀਂ ਸੱਚੀ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ fitness ਦੇ ਰਿਗਾਰਡਿੰਗ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਵੀਡੀਓ ਸ਼ੁਰੂ। ਦੇਖੋ, ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਹੀ ਜ਼ਿਆਦਾ ਸੌਖਾ ਵਾ। ਜੇ ਦੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ 90% ਲੋਕ ਨੇ ਜਿਹੜੇ ਉਹ ਮੋਟਾਪੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਮੋਟਾਪਾ ਬਹੁਤ ਜ਼ਿਆਦਾ ਹੋਇਆ ਪਿਆ ਵਾ, ਜਾਂ ਫਿਰ ਉਹਨਾਂ ਦਾ ਢਿੱਡ ਦੀ ਚਰਬੀ ਬਹੁਤ ਜ਼ਿਆਦਾ ਵਧੀ ਹੋਈ ਆ, ਉਹਨਾਂ ਦੀਆਂ ਲੱਤਾਂ ਦੇ ਉੱਤੇ ਬਹੁਤ ਜ਼ਿਆਦਾ ਚਰਬੀ ਚੜ੍ਹੀ ਹੋਈ, ਉਹਨਾਂ ਬਾਹਾਂ ਦੇ ਉੱਤੇ ਬਹੁਤ ਸਾਰੀ ਚਰਬੀ ਚੜ੍ਹੀ ਹੋਈ ਆ, ਜਾਂ ਫਿਰ ਉਹਨਾਂ ਦੀ ਓਵਰਆਲ ਬੋਡੀ ਹੀ ਬਹੁਤ ਜ਼ਿਆਦਾ ਭਾਰੀ ਆ, ਯਾਨੀ ਕਿ ਉਹਨਾਂ ਦਾ ਭਾਰ ਆ ਜਿਹੜਾ ਉਹ ਓਵਰਵੇਟ ਹੋਇਆ ਪਿਆ, ਯਾਨੀ ਕਿ ਉਹਨਾਂ ਦੇ ਲੋੜ ਤੋਂ ਜ਼ਿਆਦਾ ਭਾਰ ਹੋਇਆ ਵਾ। ਮੰਨ ਕੇ ਚਲੋ ਜੇ ਕਿਸੇ ਦਾ ਭਾਰ ਚਾਹੀਦਾ 60 ਕਿਲੋ ਤਾਂ ਉਹਦਾ ਭਾਰ ਹੈਗਾ 100 ਕਿਲੋ, ਠੀਕ ਹੈ, ਯਾਨੀ ਕਿ 30 30 40 40 ਕਿਲੋ ਭਾਰ ਉਹਨਾਂ ਨੇ ਜ਼ਿਆਦਾ ਚੱਕਿਆ ਹੋਇਆ ਵਾ। ਹੁਣ ਉਹ ਬਹੁਤ ਸਾਰੀ ਕੋਸ਼ਿਸ਼ ਕਰਕੇ ਦੇਖਦੇ ਪਏ ਨੇ, ਪਰ ਉਹਨਾਂ ਦਾ ਭਾਰ ਘਟ ਨਹੀਂ ਰਿਹਾ ਹੈਗਾ, ਹਨਾ। ਦੇਖੋ, ਜੇ ਤੁਸੀਂ ਭਾਰ ਨੂੰ ਘਟਾਉਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਕੀ ਹੈ ਕਿ ਤੁਸੀਂ ਆਪਣਾ ਮਾਈਂਡ ਸੈੱਟ ਕਰੋ। ਤੁਹਾਡੇ ਮਾਈਂਡ ਦਾ ਸੈੱਟ ਹੋਣਾ ਬਹੁਤ ਜ਼ਰੂਰੀ ਆ, ਯਾਨੀ ਕਿ ਤੁਸੀਂ ਆਪਣਾ ਗੋਲ ਤੈਅ ਕਰੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਗੋਲ ਤੈਅ ਕਰੋ ਵੀ ਯਾਰ ਮੈਂ ਆਪਣਾ ਭਾਰ ਆ ਜਿਹੜਾ ਉਹ ਘਟਾਉਣਾ ਹੀ ਘਟਾਉਣਾ ਵਾ, ਚਾਹੇ ਕੁਛ ਵੀ ਹੋ ਜੇ, ਚਾਹੇ ਮੈਨੂੰ ਆਪਣੇ ਮੂੰਹ ਦੇ ਉੱਤੇ ਜਿੰਦਾ ਲਾਉਣਾ ਪਵੇ, ਮੈਂ ਲੋੜ ਤੋਂ ਜ਼ਿਆਦਾ ਨਹੀਂ ਖਾਊਂਗਾ, ਮੈਂ workout ਮੈਂ ਡੇਲੀ ਕਰੂੰਗਾ ਹੀ ਕਰੂੰਗਾ, ਮੈਂ ਹੈਲਦੀ ਚੀਜ਼ਾਂ ਨੇ ਜਿਹੜੀਆਂ ਮੈਂ ਉਹ ਖਾਊਂਗਾ ਹੀ ਖਾਊਂਗਾ, ਜੰਕ ਫੂਡ ਮੈਂ ਬਿਲਕੁਲ ਨਹੀਂ ਖਾਊਂਗਾ। ਤੁਸੀਂ ਆਪਣੇ ਆਪ ਨਾਲ ਵਾਅਦਾ ਕਰੋ, ਆਪਣਾ ਗੋਲ ਤੈਅ ਕਰੋ, ਫਿਰ ਤੁਸੀਂ ਆਪਣਾ ਭਾਰ ਘਟਾਉਣ ਦੇ ਵਿੱਚ ਤੁਸੀਂ ਸਫਲ ਹੋ ਜਾਓਗੇ, ਠੀਕ ਹੈ ਜੀ। ਮੰਨ ਕੇ ਚੱਲੋ ਜਦੋਂ ਇੱਕ ਕੋਈ ਘੁਮਿਆਰ ਭਾਂਡੇ ਬਣਾਉਂਦਾ ਵਾ, ਤੁਸੀਂ ਦੇਖਿਆ ਹੋਣਾ ਜਿਹੜਾ ਘੁਮਿਆਰ ਆ ਉਹ ਜਦੋਂ ਭਾਂਡੇ ਬਣਾਉਂਦਾ ਵਾ ਨਾ, ਉਹ ਇੱਕ ਮਿੱਟੀ ਦਾ ਗੋਲਾ ਲੈਂਦਾ ਵਾ, ਇੱਕ ਮਿੱਟੀ ਦਾ ਗੋਲਾ ਲੈਂਦਾ ਨਾ, ਤਾਂ ਉਹ ਜਿਵੇਂ ਦੀ ਚਾਹੇ, ਜਿਵੇਂ ਦੀ ਚਾਹੇ ਉਹ ਉਸ ਮਿੱਟੀ ਨੂੰ ਉਵੇਂ ਦੀ ਸ਼ੇਪ ਆ ਜਿਹੜੀ ਉਹ ਦੇ ਸਕਦਾ ਵਾ।
ਉੱਦਾਂ ਦੀ ਸ਼ੇਪ ਉਹ ਦੇ ਸਕਦਾ ਵਾ। ਜੇ ਉਹ ਚਾਹੇ ਤਾਂ ਕੌਲਾ ਬਣਾ ਸਕਦਾ, ਜੇ ਚਾਹੇ ਤਾਂ ਉਹ ਗੜਵਾ ਬਣਾ ਸਕਦਾ, ਜੇ ਉਹ ਚਾਹੇ ਤਾਂ ਦੀਵੇ ਬਣਾ ਸਕਦਾ ਛੋਟੇ ਛੋਟੇ, ਜੇ ਉਹ ਚਾਹੇ ਤਾਂ ਮੱਗ ਬਣਾ ਸਕਦਾ, ਜੋ ਉਹ ਚਾਹੇ ਉਹ ਬਣਾ ਸਕਦਾ ਵਾ। ਇਸੇ ਤਰ੍ਹਾਂ ਸਾਡਾ ਜਿਹੜਾ ਸਰੀਰ ਆ ਨਾ, ਜਿਹੜਾ ਸਾਡਾ ਸਰੀਰ ਆ, ਇਹ ਇੱਕ ਮਿੱਟੀ ਆ। ਸਾਡਾ ਸਰੀਰ ਇੱਕ ਮਿੱਟੀ ਆ ਤੇ ਅਸੀਂ ਇਹਨੂੰ ਜਿਵੇਂ ਦਾ ਚਾਹਾਂਗੇ, ਅਸੀਂ ਇਹਨੂੰ ਉੱਦਾਂ ਦਾ ਘੜ ਸਕਦੇ ਆ। ਜੇ ਅਸੀਂ ਜਿਵੇਂ ਦਾ ਚਾਹਾਂਗੇ, ਇਹਨੂੰ ਉੱਦਾਂ ਦਾ ਘੜ ਸਕਦੇ। ਜੇ ਅਸੀਂ ਕਹਿੰਦੇ ਆ ਵੀ ਜਿਹੜੀ ਸਾਡੀ ਬੋਡੀ ਆ ਉਹਦੇ 6 ਪੈਕ ਹੋਣ, ਸਾਡਾ ਢਿੱਡ ਬਿਲਕੁਲ ਨਾ ਹੋਵੇ, ਉਹਦੇ 6 ਪੈਕ ਬਣੇ ਹੋਣ ਸਾਡੀ ਬੋਡੀ ਦੇ ਉੱਤੇ ਇਦਾਂ ਹਨਾ, 6 ਪੈਕ ਵੀ ਬਣ ਜਾਣਗੇ, ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ ਕਹਿੰਦੇ ਹੋ ਸਾਡਾ ਢਿੱਡ ਵੱਡਾ ਸਾਰਾ ਹੋਵੇ ਇਦਾਂ, ਸਾਡਾ ਢਿੱਡ ਵੀ ਵੱਧ ਜਾਏਗਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਆਪਣੇ ਸਰੀਰ ਨੂੰ ਕਿਸ ਸ਼ੇਪ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ। ਤੁਸੀਂ ਮਤਲਬ ਵੀ ਆਪਣਾ ਮਸਲ ਸਾਈਜ਼ ਗੇਨ ਕਰਨਾ ਚਾਹੁੰਦੇ ਹੋ, ਉਹ ਵੀ ਹੋ ਜਾਏਗਾ। ਜੇ ਤੁਸੀਂ ਮਸਲ ਤੋੜਨਾ ਚਾਹੁੰਦੇ ਹੋ, ਉਹ ਵੀ ਹੋ ਜਾਏਗਾ। ਮਤਲਬ ਵੀ ਜੇ ਦੇਖਿਆ ਜਾਵੇ, ਸਾਡਾ ਸਰੀਰ ਇੱਕ ਮਿੱਟੀ ਆ, ਇਹਨੂੰ ਤੁਸੀਂ ਜਿਵੇਂ ਦਾ ਚਾਹੋਗੇ, ਜਿਸ ਰੂਪ ਦੇ ਵਿੱਚ ਤੁਸੀਂ ਚਾਹੋਗੇ, ਇਹ ਉਦਾਂ ਦਾ ਹੀ ਬਣ ਜਾਏਗਾ। ਮਤਲਬ ਵੀ ਇਹ ਬਣੇਗਾ ਉਦਾਂ ਦਾ ਤਾਂ ਜੇ ਤੁਸੀਂ ਇਹਦੇ ਤੇ ਕੰਮ ਕਰੋਗੇ। ਜੇ ਤੁਸੀਂ ਇਹਦੇ ਤੇ ਕੰਮ ਨਹੀਂ ਕਰੋਗੇ, ਇਹਨੇ ਫਿਰ ਮਤਲਬ ਵੀ ਉਦਾਂ ਦਾ ਨਹੀਂ ਬਣਨਾ ਹੈਗਾ ਜਿੱਦਾਂ ਦਾ ਤੁਸੀਂ ਸੋਚਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਆ, ਆਪਣੇ ਖਾਣ ਪੀਣ ਦੇ ਉੱਤੇ ਤੁਸੀਂ ਕੰਟਰੋਲ ਕਰੋ। ਜੇ ਤੁਸੀਂ ਆਪਣੇ ਖਾਣ ਪੀਣ ਦੇ ਉੱਤੇ ਕੰਟਰੋਲ ਨਹੀਂ ਕਰੋਗੇ, ਫਿਰ ਤੁਹਾਡੇ ਢਿੱਡ ਨੇ ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ, ਯਾਨੀ ਕਿ ਤੁਹਾਡਾ ਭਾਰ ਵਧੀ ਜਾਣਾ, ਵਧੀ ਜਾਣਾ। ਇੱਕ ਕੰਡੀਸ਼ਨ ਇਹੋ ਜਿਹੀ ਹੋ ਜਾਣੀ ਆ ਵੀ ਤੁਹਾਡੀ ਅੱਪਰ ਬੋਡੀ ਦਾ ਭਾਰ ਬਹੁਤ ਜ਼ਿਆਦਾ ਹੋ ਜਾਣਾ ਤੇ ਤੁਹਾਡੇ ਜਿਹੜੇ ਗੋਡੇ ਆ ਉਹ ਦੁਖਣੇ ਸ਼ੁਰੂ ਹੋ ਜਾਣੇ ਆ। ਤੁਹਾਡੀ ਗੋਡਿਆਂ ਨੇ ਭਾਰ ਨਹੀਂ ਝੱਲਣਾ ਹੈਗਾ, ਤੁਹਾਡੇ ਗੋਡੇ ਟੁੱਟਣੇ ਸ਼ੁਰੂ ਹੋ ਜਾਣਗੇ। ਫਿਰ ਤੁਹਾਡੇ ਗੋਡਿਆਂ ਦੇ ਵਿੱਚ ਰਾਡ ਪਊਗੀ, ਤੁਹਾਡੇ ਗੋਡਿਆਂ ਦੇ ਵਿੱਚ ਸਟੈਂਟ ਪੈਣਗੇ, ਤੁਹਾਡੇ ਗੋਡੇ ਮਤਲਬ ਵੀ ਜਮੀ ਖਤਮ ਹੋ ਜਾਣਗੇ। ਠੀਕ ਹੈ ਜੀ। ਸੋ ਹੁਣੇ ਕੰਟਰੋਲ ਕਰਨਾ ਸ਼ੁਰੂ ਕਰ ਦਿਓ। ਹਜੇ ਕੁਝ ਨਹੀਂ ਹੋਇਆ ਹੈਗਾ, ਹਜੇ ਕੁਝ ਵੀ ਨਹੀਂ ਵਿਗੜਿਆ ਹੈਗਾ, ਸਾਰੀ ਗੇਮ ਤੁਹਾਡੇ ਹੱਥ ਦੇ ਵਿੱਚ ਆ। ਬਸ ਸਿਰਫ ਖਾਣ ਪੀਣ ਤੇ ਕੰਟਰੋਲ ਕਰ ਲਓ ਤੇ ਇੱਕ ਸ਼ੂਗਰ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਮਿੱਠਾ ਬਿਲਕੁਲ ਬੰਦ ਕਰ ਦਿਓ। ਮਿੱਠੇ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਅਸੀਂ ਮਿੱਠਾ ਖਾਈ ਤਾਂ ਜਾਂਦੇ ਹਾਂ, ਸਾਨੂੰ ਸਰੀਰ ਨੂੰ ਚਲਾਉਣ ਵਾਸਤੇ ਸਾਨੂੰ ਮਿੱਠੇ ਦੀ ਇੰਨੀ ਲੋੜ ਨਹੀਂ ਹੈਗੀ ਜਿੰਨਾ ਅਸੀਂ ਲੋੜ ਤੋਂ ਜ਼ਿਆਦਾ ਖਾਂਦੇ ਹਾਂ। ਠੀਕ ਹੈ। ਜੇ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ, ਨੇਚਰਲ ਚੀਜ਼ਾਂ ਖਾਓ। ਨੇਚਰਲ ਚੀਜ਼ਾਂ ਜਿਵੇਂ ਮੰਨ ਕੇ ਚੱਲੋ ਫਰੂਟ ਹੋ ਗਿਆ, ਫਰੂਟ ਦੇ ਵਿੱਚ ਨੇਚਰਲ ਮਿੱਠਾ ਵਾ, ਨੇਚਰਲ ਸ਼ੂਗਰ ਆ, ਉਹ ਸਾਡੇ ਸਰੀਰ ਨੂੰ ਚਾਹੀਦੀ ਆ। ਠੀਕ ਆ। ਗੰਨੇ ਦਾ ਰਸ ਹੋ ਗਿਆ, ਉਹਦੇ ਵਿੱਚ ਨੇਚਰਲ ਸ਼ੂਗਰ ਆ, ਉਹਦੇ ਵਿੱਚ ਕੁਦਰਤੀ ਮਿੱਠਾ ਪਾਇਆ ਹੋਇਆ ਵਾ, ਉਹ ਸਾਡੇ ਲਈ ਵਧੀਆ ਵਾ, ਉਹ ਸਾਡੇ ਲਈ ਨੁਕਸਾਨ ਨਹੀਂ ਕਰਦਾ ਹੈਗਾ। ਅਸੀਂ ਜਦੋਂ ਗੁਲਾਬ ਜਾਮਣ, ਬਰਫੀਆਂ, ਜਲੇਬੀਆਂ ਜਾਂ ਫਿਰ ਹੋਰ ਚੀਜ਼ਾਂ ਇੱਦਾਂ ਦੀਆਂ ਖਾਣ ਲੱਗ ਜਾਂਦੇ ਜਿਹਦੇ ਵਿੱਚ ਆਰਟੀਫਿਸ਼ੀਅਲ ਮਤਲਬ ਵੀ ਸ਼ੂਗਰ ਪਾਈ ਹੁੰਦੀ ਆ, ਫਿਰ ਉਹ ਸਾਡੇ ਸਰੀਰ ਨੂੰ ਖਰਾਬ ਕਰਦੀ ਆ, ਜਿਹਦੇ ਨਾਲ ਸਾਡਾ ਭਾਰ ਵੱਧਦਾ ਵਾ, ਸਾਡਾ ਸਰੀਰ ਬਿਲਕੁਲ ਖਰਾਬ ਹੋ ਜਾਂਦਾ, ਸਾਡੇ ਸਰੀਰ ਦੀ ਹਾਲਤ ਜਿਹੜੀ ਬਿਲਕੁਲ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ ਤੇ ਅਸੀਂ ਬੈੱਡ ਦੇ ਉੱਤੇ ਆ ਕੇ ਬਹਿ ਜਾਂਦੇ ਹਾਂ। ਠੀਕ ਆ। ਸੋ ਸਭ ਤੋਂ ਪਹਿਲਾਂ ਕੀ ਹੈ ਕਿ ਤੁਸੀਂ ਆਪਣਾ ਮਾਈਂਡ ਸੈੱਟ ਕਰੋ, ਆਪਣੇ ਆਪ ਨਾਲ ਵਾਅਦਾ ਕਰੋ ਵੀ ਚਾਹੇ ਕੁਛ ਵੀ ਹੋ ਜੇ, ਮੈਂ ਆਪਣਾ ਭਾਰ ਘਟਾਉਣਾ ਹੀ ਘਟਾਉਣਾ ਵਾ। ਮੰਨ ਕੇ ਚੱਲੋ ਤੁਹਾਡਾ ਭਾਰ 100 ਕਿਲੋ ਆ, ਤੁਸੀਂ ਆਪਣਾ ਭਾਰ ਜਿਹੜਾ ਉਹ 65 ਕਿਲੋ ਕਰਨਾ ਚਾਹੁੰਦੇ ਹੋ, ਤੁਸੀਂ ਆਪਣਾ ਭਾਰ 65 ਕਿਲੋ ਕਰਨਾ ਚਾਹੁੰਦੇ ਹੋ 100 ਕਿਲੋ ਤੋਂ। ਹੁਣ ਤੁਸੀਂ ਇਕੱਠਾ ਇਹ ਨਾ ਸੋਚੋ ਵੀ ਯਾਰ ਮੈਂ 35 ਕਿਲੋ ਭਾਰ ਮੈਂ ਇੱਕ ਮਹੀਨੇ ਦੇ ਵਿੱਚ ਘਟਾ ਦੂੰਗਾ। ਨਹੀਂ, 35 ਕਿਲੋ ਭਾਰ ਇੱਕ ਮਹੀਨੇ 'ਚ ਨਹੀਂ ਘਟੇਗਾ, ਠੀਕ ਆ। ਹੁਣ ਕੀ ਕਰਨਾ ਤੁਸੀਂ, ਸਭ ਤੋਂ ਪਹਿਲਾਂ 5 ਕਿਲੋ ਜਾਂ ਫਿਰ 4 ਕਿਲੋ ਦਾ ਟਾਰਗੇਟ ਲਓ। ਤੁਸੀਂ ਸੋਚੋ ਵੀ ਯਾਰ ਮੈਂ 5 ਕਿਲੋ ਭਾਰ ਮੈਂ ਇੱਕ ਮਹੀਨੇ ਦੇ ਵਿੱਚ ਘਟਾਉਣਾ ਹੀ ਘਟਾਉਣਾ ਵਾ, ਠੀਕ ਆ। 5 ਕਿਲੋ ਭਾਰ ਜਦੋਂ ਤੁਸੀਂ ਸੋਚ ਲਓਗੇ, ਤੁਹਾਡੇ ਦਿਮਾਗ ਨੇ ਤੁਹਾਨੂੰ ਉਸ ਤਰ੍ਹਾਂ ਦੇ ਆਈਡੀਆ ਦੇਣੇ ਸ਼ੁਰੂ ਕਰ ਦੇਣੇ। ਤੁਹਾਡੇ ਦਿਮਾਗ ਨੇ ਕਹਿਣਾ ਵੀ ਤੂੰ ਜੰਕ ਫੂਡ ਨਹੀਂ ਖਾਏਗਾ, ਸ਼ੂਗਰ ਫੂਡ ਨਹੀਂ ਖਾਏਗਾ, ਹੈਲਦੀ ਖਾਏਗਾ। ਤੇ ਤੁਹਾਨੂੰ ਹੈਲਦੀ ਜੋ ਤੁਸੀਂ ਖਾਓਗੇ ਤੇ ਤੁਸੀਂ ਡੇਲੀ workout ਕਰੋਗੇ, ਤੁਹਾਡਾ ਕਿਲੋ ਭਾਰ ਘਟ ਗਿਆ, 2 ਕਿਲੋ ਘਟ ਗਿਆ, 3 ਕਿਲੋ, 4 ਕਿਲੋ, 5 ਕਿਲੋ। ਜਦੋਂ ਤੁਹਾਡਾ 5 ਕਿਲੋ ਭਾਰ ਘਟ ਗਿਆ, ਤੁਸੀਂ ਆਪਣੇ ਆਪ ਮੋਟੀਵੇਟ ਹੋ ਜਾਓਗੇ। ਤੁਸੀਂ ਕਹੋਗੇ ਹਾਂ ਯਾਰ, ਇਹ ਚੀਜ਼ ਤਾਂ ਮੈਂ ਕਰਕੇ ਦਿਖਾਤੀ ਆ ਵੀ ਮੇਰਾ 5 ਕਿਲੋ ਭਾਰ ਘਟ ਗਿਆ, ਹੁਣ ਮੈਂ ਹੋਰ ਭਾਰ ਘਟਾ ਸਕਦਾ। ਤੁਸੀਂ 5 ਕਿਲੋ ਘਟਾਇਆ, ਹੁਣ ਤੁਸੀਂ ਕੋਸ਼ਿਸ਼ ਕਰੋ ਅੱਗੇ ਫਿਰ 5 ਤੋਂ 6 ਕਿਲੋ ਫੇਰ ਭਾਰ ਘਟਾਓ, ਫੇਰ ਮਿਹਨਤ ਕਰੋ, ਉਹ ਥੋੜ੍ਹੀ ਜਿਹੀ ਦੁੱਗਣੀ ਮਿਹਨਤ ਕਰਨੀ ਸ਼ੁਰੂ ਕਰ ਦਿਓ, ਫਿਰ ਤੁਸੀਂ 5 ਤੋਂ 6 ਕਿਲੋ ਹੋਰ ਭਾਰ ਘਟਾ ਲਓਗੇ, ਯਾਨੀ ਕਿ ਤੁਹਾਡਾ 10 ਕਿਲੋ ਭਾਰ ਘਟ ਗਿਆ 2 ਮਹੀਨੇ ਦੇ ਵਿੱਚ। ਉਹ ਤੋਂ ਫੇਰ ਤੁਸੀਂ ਅੱਗੇ ਜ਼ੋਰ ਲਾਓ ਥੋੜ੍ਹਾ ਜਿਹਾ। ਤੁਸੀਂ ਇੱਦਾਂ ਕਰਦੇ ਕਰਦੇ ਤੁਸੀਂ 30 ਤੋਂ 35 ਕਿਲੋ ਭਾਰ ਆ ਜਿਹੜਾ ਤੁਸੀਂ 5 ਤੋਂ 6 ਮਹੀਨੇ ਦੇ ਵਿੱਚ ਤੁਸੀਂ ਆਪਣਾ 30-35 ਕਿਲੋ ਭਾਰ ਬੜੇ ਆਰਾਮ ਨਾਲ ਘਟਾ ਲਓਗੇ। ਤੇ ਤੁਸੀਂ ਆਪਣੀ ਬੋਡੀ ਦੇਖਿਓ, ਤੁਹਾਡੀ ਬੋਡੀ ਬਿਲਕੁਲ ਬਦਲ ਜਾਏਗੀ, ਬਹੁਤ ਸਾਰੇ ਚੇਂਜ ਆ ਜਿਹੜੀ ਤੁਹਾਡੀ ਬੋਡੀ ਦੇ ਵਿੱਚ ਆ ਜਾਏਗੀ। ਭਾਰ ਤਾਂ ਦੇਖੋ ਤੁਹਾਡਾ ਘਟੇਗਾ ਹੀ ਘਟੇਗਾ, ਭਾਰ ਤਾਂ ਤੁਹਾਡੇ ਨੇ ਘਟਣਾ ਹੀ ਘਟਣਾ ਵਾ। ਉਹਦੇ ਨਾਲ ਕੀ ਹੈ ਕਿ ਤੁਸੀਂ ਬਿਮਾਰੀਆਂ ਤੋਂ ਵੀ ਬਚ ਜਾਓਗੇ। ਜੇ ਤੁਹਾਨੂੰ ਮੋਟਾਪਾ ਵਾ ਨਾ, ਜੇ ਤੁਹਾਨੂੰ ਮੋਟਾਪਾ ਵਾ ਤਾਂ ਸਮਝ ਲਓ ਉਹ ਇਕੱਲਾ ਮੋਟਾਪਾ ਨਹੀਂ ਹੈਗਾ, ਉਹ ਤੁਹਾਡਾ ਮੌਤ ਦਾ ਕਾਰਨ ਆ, ਜੇ ਕਹੀਏ ਮੌਤ ਦਾ ਕਾਰਨ ਆ, ਯਾਨੀ ਕਿ ਉਹ ਬਿਮਾਰੀਆਂ ਤੁਹਾਨੂੰ ਲੱਗੀ ਜਾ ਰਹੀਆਂ ਨੇ। ਅੱਜ ਇੱਕ ਬਿਮਾਰੀ ਲੱਗੀ ਆ, ਕੱਲ੍ਹ ਨੂੰ ਦੋ ਲੱਗ ਜਾਣਗੀਆਂ, ਕੱਲ੍ਹ ਨੂੰ ਫਿਰ 4, 5, 6, 7, ਇੱਦਾਂ ਤੁਹਾਨੂੰ ਬਿਮਾਰੀ ਲੱਗੀ ਜਾਣਗੀਆਂ। ਤੁਹਾਡੇ ਸਰੀਰ ਨੂੰ ਬਿਮਾਰੀਆਂ ਨੇ ਘੇਰ ਲੈਣਾ ਸਾਰੇ ਪਾਸਿਓਂ, ਠੀਕ ਆ। ਫਿਰ ਤੁਹਾਨੂੰ ਮਤਲਬ ਵੀ ਬਹੁਤ ਜ਼ਿਆਦਾ ਤੁਹਾਡੇ ਲਈ ਮੁਸ਼ਕਿਲ ਹੋ ਜਾਏਗੀ, ਭਾਰ ਘਟਾਉਣਾ ਵੀ ਤੁਹਾਡੇ ਲਈ ਔਖਾ ਹੋ ਜਾਏਗਾ, ਹੋਰ ਕੰਮਾਂ ਦੇ ਵਿੱਚ ਵੀ ਤੁਹਾਨੂੰ ਦਿੱਕਤ ਆਏਗੀ, ਠੀਕ ਆ ਜੀ। ਜੇ ਤੁਸੀਂ ਆਪਣਾ ਭਾਰ ਘਟਾ ਲਓਗੇ ਤਾਂ ਤੁਸੀਂ ਬਿਮਾਰੀਆਂ ਤੋਂ ਵੀ ਬਚ ਲਓਗੇ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਜੀਣਾ ਉਹ ਸ਼ੁਰੂ ਕਰ ਦੋਗੇ। ਸੋ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਹੀ ਜ਼ਿਆਦਾ ਸੌਖਾ ਵਾ। ਇਹ ਮੈਂ ਗੱਲ ਤੁਹਾਨੂੰ ਤਾਂ ਕਹਿ ਰਿਹਾ ਵਾਂ ਕਿਉਂਕਿ ਮੇਰਾ ਖੁਦ ਦਾ ਐਕਸਪੀਰੀਅੰਸ ਆ, ਇਹ ਮੇਰਾ ਖੁਦ ਦਾ ਐਕਸਪੀਰੀਅੰਸ ਆ। ਘੱਟੋ ਘੱਟ ਮੇਰਾ 20 ਤੋਂ 22 ਸਾਲ ਦਾ ਐਕਸਪੀਰੀਅੰਸ ਆ ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ। ਮੈਂ ਅਲੱਗ-ਅਲੱਗ ਤਰ੍ਹਾਂ ਦੇ ਐਕਸਪੈਰੀਮੈਂਟ ਆ ਜਿਹੜੇ ਮੈਂ ਆਪਣੀ ਬੋਡੀ ਦੇ ਉੱਤੇ ਕਰਦਾ ਰਹਿੰਦਾ ਵਾਂ। ਕਦੇ ਭਾਰ ਘਟਾ ਲਿਆ, ਕਦੇ ਵਧਾ ਲਿਆ, ਕਦੇ ਕੁਛ ਕਰਕੇ ਦੇਖ ਲਿਆ, ਕਦੇ ਕੁਛ ਕਰਕੇ ਦੇਖ ਲਿਆ। ਸੋ ਮੈਂ ਦੇਖਦਾ ਰਹਿੰਦਾ ਵੀ ਯਾਰ ਕਿਵੇਂ ਭਾਰ ਆ ਜਿਹੜਾ ਉਹ ਕਿੰਨੇ ਦਿਨ ਦੇ ਵਿੱਚ ਘਟਦਾ ਵਾ, ਕਿਵੇਂ ਆਪਾਂ ਕਰਕੇ ਹੋਰ ਜ਼ਿਆਦਾ ਭਾਰ ਘਟਾ ਸਕਦੇ ਹਾਂ, ਕਿਵੇਂ ਵਧਾ ਸਕਦੇ ਹਾਂ। ਸੋ ਭਾਰ ਘਟਾਉਣਾ ਵੀ ਕੋਈ ਔਖਾ ਨਹੀਂ ਹੈਗਾ, ਭਾਰ ਵਧਾਉਣਾ ਵੀ ਕੋਈ ਔਖਾ ਨਹੀਂ ਹੈਗਾ, ਬਸ ਡਿਪੈਂਡ ਤੁਹਾਡੇ ਤੇ ਕਰਦਾ ਵਾ ਤੁਸੀਂ ਮਤਲਬ ਕਿੰਨਾ ਆਪਣੇ ਆਪ ਨੂੰ ਐਫਰਟ ਕਰਦੇ ਹੋ, ਕਿੰਨਾ ਤੁਸੀਂ ਜ਼ੋਰ ਲਾਉਂਦੇ ਹੋ। ਦੁਨੀਆ ਦੇ ਉੱਤੇ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਬੰਦਾ ਨਾ ਕਰ ਸਕੇ। ਜਿੰਨੇ ਵੀ ਕੰਮ ਦੁਨੀਆ ਦੇ ਉੱਤੇ ਬਣੇ ਆ, ਉਹ ਬੰਦੇ ਦੇ ਕਰਨ ਵਾਸਤੇ ਹੀ ਬਣੇ ਆ।
ਬਸ ਕੀ ਆ ਕਿ ਤੁਹਾਡਾ ਜਿਗਰਾ ਚਾਹੀਦਾ, ਤੁਹਾਡੇ ਅੰਦਰ ਹਿੰਮਤ ਚਾਹੀਦੀ ਆ, ਤੁਹਾਡੇ ਅੰਦਰ will power ਚਾਹੀਦੀ ਆ। ਤੁਸੀਂ ਇੱਕ ਵਾਰ ਸੋਚ ਲਓ ਵੀ ਯਾਰ ਇਹ ਕੰਮ ਮੈਂ ਕਰਨਾ ਹੀ ਕਰਨਾ ਵਾ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਮੈਂ ਇਹ ਕੰਮ ਕਰਨਾ ਹੀ ਕਰਨਾ ਵਾ, ਮੈਂ ਆਪਣਾ ਭਾਰ ਘਟਾਉਣਾ ਹੀ ਘਟਾਉਣਾ ਵਾ, ਲੋਕਾਂ ਨੂੰ ਮੈਂ ਕਰਕੇ ਦਿਖਾਉਣਾ ਵਾ। ਫਿਰ ਤੁਸੀਂ ਦੇਖਿਓ ਤੁਹਾਡਾ ਭਾਰ ਆ ਜਿਹੜਾ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਜਦੋਂ ਤੁਹਾਡੇ ਅੰਦਰ ਜਨੂਨ ਆ ਗਿਆ ਭਾਰ ਘਟਾਉਣ ਨੂੰ ਲੈ ਕੇ, ਫਿਰ ਤੁਹਾਡਾ ਭਾਰ ਦੇਖੋ ਦਿਨਾਂ ਦੇ ਵਿੱਚ ਹੀ ਆਟੋਮੈਟਿਕਲੀ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਣਾ। ਸਾਡੀ ਬੋਡੀ ਨੇ ਫਿਰ ਉਸ ਤਰੀਕੇ ਨਾਲ ਹੀ ਕੰਮ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਜਿਵੇਂ ਦਾ ਅਸੀਂ ਸੋਚਦੇ ਹਾਂ ਅਸੀਂ ਉਸੇ ਤਰ੍ਹਾਂ ਦੇ ਬਣ ਜਾਂਦੇ ਹਾਂ। ਜੇ ਅਸੀਂ ਚੰਗਾ ਸੋਚਾਂਗੇ ਤਾਂ ਅਸੀਂ ਚੰਗੇ ਬਣਾਂਗੇ, ਜੇ ਅਸੀਂ ਮਾੜਾ ਸੋਚਾਂਗੇ ਤਾਂ ਅਸੀਂ ਮਾੜੇ ਬਣਾਂਗੇ। ਜੇ ਅਸੀਂ ਵਧੀਆ ਕੰਮਾਂ ਵੱਲ ਧਿਆਨ ਦੇਵਾਂਗੇ, ਸਾਡਾ ਦਿਮਾਗ ਸਾਨੂੰ ਉੱਦਾਂ ਦਾ ਮੋਟੀਵੇਟ ਕਰੇਗਾ। ਜੇ ਅਸੀਂ ਮਾੜੇ ਕੰਮਾਂ ਵੱਲ ਧਿਆਨ ਕਰਾਂਗੇ ਤਾਂ ਸਾਡਾ ਦਿਮਾਗ ਸਾਨੂੰ ਉੱਦਾਂ ਦਾ ਹੀ ਮੋਟੀਵੇਟ ਕਰੇਗਾ। ਸੋ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ ਤੁਸੀਂ ਕਿੱਦਾਂ ਦਾ ਸੋਚਣਾ ਵਾ, ਤੁਸੀਂ ਕਿਵੇਂ ਦੇ ਇਨਸਾਨ ਬਣਨਾ ਵਾ, ਕਿਸ ਰਾਹ ਦੇ ਉੱਤੇ ਤੁਸੀਂ ਤੁਰਨਾ ਵਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਸੋ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਸਭ ਤੋਂ ਪਹਿਲਾਂ ਆਪਣੇ ਆਪ ਨਾਲ ਵਾਅਦਾ ਕਰੋ ਵੀ ਮੈਂ ਭਾਰ ਆ ਜਿਹੜਾ ਮੈਂ ਘਟਾਉਣਾ ਹੀ ਘਟਾਉਣਾ, ਮੈਂ ਕੱਲ੍ਹ ਤੋਂ ਹੀ ਸ਼ੁਰੂ ਕਰੂੰਗਾ। ਮੈਂ ਕੱਲ੍ਹ ਤੋਂ ਸਵੇਰੇ 4 ਵਜੇ ਉੱਠ ਕੇ workout ਕਰਨ ਜਾਊਂਗਾ ਹੀ ਜਾਊਂਗਾ। ਆਪਣੇ ਵਾਸਤੇ 1 ਘੰਟਾ, 24 ਘੰਟੇ ਦੇ ਵਿੱਚੋਂ ਸਿਰਫ ਆਪਣੇ ਵਾਸਤੇ 1 ਘੰਟਾ ਜ਼ਰੂਰ ਕੱਢੋ ਹੀ ਕੱਢੋ। ਜਿੱਦਣ ਤੁਸੀਂ 1 ਘੰਟਾ ਆਪਣੇ ਵਾਸਤੇ ਕੱਢਣਾ ਸ਼ੁਰੂ ਕਰਤਾ, ਹੈਲਦੀ ਖਾਣਾ ਸ਼ੁਰੂ ਕਰਤਾ, ਫਿਰ ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਤੁਹਾਡਾ ਭਾਰ ਵੀ ਘਟਿਆ ਹੋਏਗਾ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਵੀ ਦੇਖਿਓ ਆਪਣੇ ਆਪ ਹੀ ਬਦਲਣੀ ਜਿਹੜੀ ਉਹ ਸ਼ੁਰੂ ਹੋ ਜਾਏਗੀ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਆ ਜਿਹੜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗੀ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।